ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਤੇ ਮੈਂਬਰ ਪਾਰਲੀਮੈਂਟ preneet ਕੌਰ ਨੇ ਇਸ ਰੈਲੀ ਵਿੱਚ ਲੋਕਾਂ ਨੂੰ ਸ਼ਿਰਕਤ ਕਰਨ ਲਈ ਸੱਦਾ ਦਿੱਤਾ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਵੱਲੋਂ ਪ੍ਰਧਾਨ ਮੰਤਰੀ ਦੀ ਪਟਿਆਲਾ ਫੇਰੀ ਨੂੰ ਆਪਣੀ ਪਾਰਟੀ ਲਈ ਅਤੇ ਆਪਣੀ ਉਪਲਬਧੀ ਦੱਸਿਆ ਹੈ। ਉਹਨਾਂ ਨੇ ਕਿਹਾ ਕਿ ਮਾਹੌਲ ਇਸ ਤਰੀਕੇ ਬਣ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਰਾਹੀਂ ਇੱਥੋਂ ਜਿੱਤ ਪ੍ਰਾਪਤ ਕਰੇਗਾ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੇਈ ਤਰੀਕ ਨੂੰ ਪਟਿਆਲੇ ਵਿਖੇ ਆ ਰਹੇ ਨੇ। ਬਹੁਤ ਫਖਰ ਦੀ ਗੱਲ ਹੈ ਕਿ ਪੰਜਾਬ ਦੀ ਚੋਣਾਂ ਦੇ ਵਿੱਚ, ਇਸ ਮੁਹਿੰਮ ਦੇ ਵਿੱਚ ਸਭ ਤੋਂ ਪਹਿਲੇ ਪਟਿਆਲੇ ਸ਼ਹਿਰ 'ਚ ਸਾਡੇ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਆਪਣੀਆਂ ਗੱਲਾਂ ਰੱਖਣ ਲਈ। ਜਿਹੜਾ ਰੋਡ ਮੈਪ ਅੱਗੇ ਜੋ ਉਹ ਗਾਰੰਟੀਆਂ ਦੇਣਗੇ, ਉਹ ਆਪੇ ਹੀ ਤੁਹਾਨੂੰ ਸਮਝਾਉਣਗੇ, ਤੁਹਾਨੂੰ ਦੱਸਣਗੇ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਜੋ ਉਹ ਕਹਿੰਦੇ ਨੇ ਉਹ ਕਰਦੇ ਨੇ। ਤਾਂ ਸਾਰਿਆਂ ਦੇ ਅੱਗੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਦੋ ਵਜੇ ਪੋਲੋ ਗਰਾਊਂਡ ਦੇ ਵਿੱਚ ਆਓ।
ਜੀ, ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ, ਲੀਡਰਾਂ ਨੇ ਇੰਨਾ ਜ਼ੋਰ ਲਾਇਆ, ਸਾਰੇ ਇੰਡੀਆ ਨੂੰ ਪਤਾ ਲੱਗ ਗਿਆ ਵੀ ਪਟਿਆਲੇ ਦੀ ਚੋਣ ਆ ਜਿਹੜੀ ਇੱਕ ਪਾਸੇ ਹੋ ਗਈ, ਸ਼੍ਰੋਮਣੀ ਅਕਾਲੀ ਦਲ ਵੱਡੀ ਲੀਡ ਨਾਲ ਜਿੱਤ ਰਿਹਾ ਹੈਗਾ। ਸੋ ਤੁਸੀਂ ਦੇਖੋ ਵੀ ਪ੍ਰਧਾਨ ਮੰਤਰੀ ਨੂੰ ਬਣਾ ਬੁਲਾਉਣ ਵਾਸਤੇ ਜਿਹੜੇ ਕਹਿੰਦੇ ਤੇ ਵੀ ਇਸ ਹਲਕੇ 'ਚ ਮਹਾਰਾਜੇ ਚੋਣ ਲੜ ਰਹੇ ਆ, ਰਾਇਲ ਫੈਮਿਲੀ ਚੋਣ ਲੜ ਰਹੀ ਆ, ਮੈਨੂੰ ਕਹਿੰਦੇ ਤੇ ਤੇਰੀ ਔਕਾਤ ਕਿਆ ਆ ਉਹਨਾਂ ਦੇ ਸਾਹਮਣੇ, ਅੱਜ ਉਹਨਾਂ ਨੂੰ ਮਜਬੂਰ ਹੋ ਕੇ ਪ੍ਰਧਾਨ ਮੰਤਰੀ ਜੀ ਨੂੰ ਬੁਲਾਉਣਾ ਪਿਆ।
ਹੁਣ ਵੇਖਣ ਵਾਲੀ ਗੱਲ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਵਿਖੇ ਜਦੋਂ ਆਉਣਗੇ, ਕੀ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਮਿਲਣਗੇ? ਇਹ ਇੱਕ ਵੱਡਾ ਸਵਾਲ ਸਾਹਮਣੇ ਹੈਗਾ, ਕਿਉਂਕਿ ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ ਹਨ ਕਿ ਐਮਐਸਪੀ ਨੂੰ ਕਾਨੂੰਨੀ ਗਰੰਟੀ ਦੇਣ ਦੇ ਲਈ ਜੋ ਵਾਅਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ ਸੀ, ਉਸ ਨੂੰ ਪੂਰਾ ਕੀਤਾ ਜਾਵੇ। ਇਸ ਤੇ ਬਕਾਇਦਾ ਨਜ਼ਰ ਸਾਡੀ ਬਣੀ ਰਹੇਗੀ।
ਬਰਾੜ ਸਾਹਿਬ, ਅ, ਤਿਆਰੀਆਂ ਦਾ ਜਾਇਜ਼ਾ ਲੈਣਾ, ਕਿੱਦਾਂ ਦੀ ਤਿਆਰੀ ਚੱਲ ਰਹੀ ਹੈ?
ਬਹੁਤ ਚੰਗੀ ਤਿਆਰੀ ਚੱਲ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਦੇਸ਼ ਦੇ ਲੋਕਪ੍ਰਿਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜ਼ੋਰਦਾਰ ਸਵਾਗਤ ਕੀਤਾ ਜਾਊਗਾ। ਲੋਕਾਂ ਦੇ ਵਿੱਚ ਉਤਸ਼ਾਹ ਹੈ ਉਹਨਾਂ ਨੂੰ ਸੁਣਨ ਦਾ, ਲੋਕਾਂ ਦੇ ਵਿੱਚ ਉਤਸ਼ਾਹ ਹੈ ਉਹਨਾਂ ਦਾ। ਜਿਸ ਤਰੀਕੇ ਨਾਲ ਪੂਰੇ ਦੇਸ਼ ਦਾ ਵਿਕਾਸ ਹੋਇਆ, ਪਟਿਆਲੇ ਦਾ ਔਰ ਪੰਜਾਬ ਦਾ ਵੀ ਇਹ ਤੋਂ ਵੀ ਵੱਧ ਕੇ ਵਿਕਾਸ ਹੋਵੇ, ਇਹ ਲੋਕਾਂ ਨੂੰ ਬੜੀ ਉਮੀਦ ਹੈ ਔਰ ਮੈਨੂੰ ਉਮੀਦ ਹੈ ਕਿ ਪ- ਪ੍ਰਧਾਨ ਮੰਤਰੀ ਜੀ ਇਹਨਾਂ ਸਾਰੀਆਂ ਉਮੀਦਾਂ ਤੇ ਪਹਿਲਾਂ ਵੀ ਖਰੇ ਉਤਰੇ ਆ ਤਾਂ ਅੱਗੇ ਵੀ ਖਰੇ ਉਤਰਨਗੇ।
ਕੀ ਕੁਝ ਸ਼ਡਿਊਲ ਰਹੇਗਾ? ਪਟਿਆਲਾ ਪਹਿਲਾਂ, ਉਸ ਤੋਂ ਬਾਅਦ ਸੈਕੰਡ, ਥਰਡ ਕਿੱਥੇ ਕਿੱਥੇ ਰੈਲੀ ਦਾ?
ਪਟਿਆਲਾ ਸ- ਇੱਥੇ ਡਾਇਰੈਕਟਲੀ ਆ ਰਹੇ, ਉਸ ਤੋਂ ਬਾਅਦ ਪੰਜਾਬ 'ਚ ਇੱਕੋ ਰੈਲੀ ਕੱਲ੍ਹ ਜਿਹੜੀ ਹੋਣ ਜਾ ਰਹੀ ਹੈ। ਉਸ ਤੋਂ ਇਲਾਵਾ ਪੰਜਾਬ 'ਚ ਉਦੋਂ ਅੱਗੇ ਪ੍ਰੋਗਰਾਮ ਹੈ ਪਰ ਕੱਲ੍ਹ ਨਹੀਂ।
ਜੀ, ਕਿੰਨੇ ਕੁ ਕਾਰਜਕਰਤਾ ਬਰਾੜ ਸਾਹਿਬ ਇਕੱਠੇ ਹੋਣ ਦੀ ਅ, ਉਮੀਦ ਜਤਾਈ ਜਾ ਰਹੀ ਹੈ ਕੱਲ੍ਹ?
ਵੱਡੀ ਵੱਡੀ ਤਾਦਾਦ ਦੇ ਵਿੱਚ ਪੂਰੇ ਪਟਿਆਲਾ ਲੋਕ ਸਭਾ ਹਲਕੇ ਤੋਂ ਲੋਕ ਪਹੁੰਚ ਰਹੇ ਹੈ। ਹਰ ਕੋਨੇ-ਕੋਨੇ ਤੋਂ ਲੋਕਾਂ ਦਾ ਬੜਾ ਉਤਸ਼ਾਹ ਹੈ। ਅਸੀਂ ਮੈਂ ਪੂਰੇ ਲੋਕ ਸਭਾ ਪਟਿਆਲੇ ਦੇ ਹਰ ਹਲਕੇ ਜਾ ਕੇ ਮੀਟਿੰਗਸ ਲਈਆਂ ਔਰ ਲੋਕਾਂ ਦਾ ਬੜਾ ਉਤਸ਼ਾਹ ਹੈ। ਲੋਕ ਪਰਿਵਾਰ ਸਮੇਤ, ਆਪਣੇ ਪਰਿਵਾਰਾਂ ਦੇ ਬੱਚਿਆਂ ਸਮੇਤ ਤੱਕ ਆਉਣਾ ਚਾਹੁੰਦੇ ਹੈ ਔਰ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਇੱਕ ਕਾਮਯਾਬ ਰੈਲੀ ਇੱਥੇ ਹੋਣ ਜਾ ਰਹੀ ਹੈ।
ਕਿੰਨੇ ਕੁ ਵਜੇ ਤੱਕ ਸੰਬੋਧਨ ਕਰਨਗੇ ਬਰਾੜ ਸਾਹਿਬ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨੇ?
ਪ੍ਰਧਾਨ ਮੰਤਰੀ ਦਾ ਜੋ ਟਾਈਮ ਦੋ ਵਜੇ ਦਾ ਸਾਨੂੰ ਅਜੇ ਤੱਕ ਮਿਲਿਆ ਔਰ ਉਮੀਦ ਹੈ ਕਿ ਟਾਈਮ ਤੇ ਪ੍ਰੋਗਰਾਮ ਆਊਗਾ।
Thank you.